ਇਹ ਨਾਲ ਆਪਣੇ ਡੀਐਸਪੀ ਕਾਊਂਟਰ ਇੰਟੈਲੀਜੈਂਸ ਤੇ ਉਹਨਾਂ ਦੀ ਟੀਮ ਬੈਠੀ ਹੋਈ ਹੈ ਮਿਸਟਰ ਪ੍ਰਤਾਪ ਸਿੰਘ ਆਪਣੇ ਹੁਣੇ ਜ਼ਿਲ੍ਹੇ ਚ ਰੀਸੈਂਟਲੀ ਪੋਸਟਡ ਹੋਏ ਹੈ ਆਪਣੇ ਨਾ ਪਿਛਲੇ ਦਿਨੀ ਦੋ ਵਾਕਏ ਹੋਏ ਸੀ ਇੱਕ ਤੇ ਰਾਮਾ ਥਾਣੇ ਚ ਹੋਇਆ ਸੀ ਅ ਅਪਰਚਾ ਤੇ 23 ਤਰੀਕ ਨੂੰ ਆਪਾਂ ਦਰਜ ਕੀਤਾ ਸੀ ਉੱਥੇ ਰਾਮੇ ਚ ਸੈਕਸ਼ਨ 1997 ਇੱਕ ਤੇ ਜਿਹੜਾ ਪੰਜਾਬ ਪ੍ਰੋਵਿੰਸਨਲ ਡੀਪਰੈਸਮੈਂਟ ਪ੍ਰਾਪਰਟੀ ਐਕਟ ਹੈਗਾ ਵਕੂਆ ਸੀ 19 ਤੇ 20 ਦੀ ਰਾਤ ਦਾ ਕਿਉਂਕਿ ਥੋੜਾ ਆਪਾਂ ਨੂੰ ਲੇਟ ਪਤਾ ਲੱਗਾ ਸੀ ਤੇ ਜਿਉਂ ਹੀ ਪਤਾ ਲੱਗਾ ਤੁਰੰਤ ਐਫਆਈਆਰ ਦਰਜ ਕੀਤੀ ਉਹ ਤੇ ਸਕੂਲ ਦੇ ਮਾਨਾਂ ਵਾਲਾ ਪਿੰਡ ਜਿਹੜਾ ਹੈਗਾ ਤੇ ਸਕੂਲ ਦੀ ਕੰਧ ਤੇ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਕੁਝ ਦਿਨ ਪਹਿਲਾਂ ਆਪਣੇ 27 ਤਰੀਕ ਨੂੰ ਇੱਕ ਇਹ ਪਰਚਾ ਦਰਜ ਕੀਤਾ ਸੀ ਆਪਣੇ ਨਈਆਂ ਵਾਲੇ ਥਾਣੇ ਦੇ ਵਿੱਚ ਸੇਮ ਹੀ ਖਾਲਿਸਤਾਨ ਦੇ ਜਿਹੜੇ ਹੈਗੇ ਆ ਸਮਰਥਨ ਵਾਲੇ ਉਹ ਨਾਰੇ ਲਿਖੇ ਗਏ ਸੀ ਕਿ ਜਿਹੜਾ ਆਪਣਾ ਕੇਵੀ ਹੁੰਦਾ ਹੈ ਕੇਂਦਰੀ ਵਿਦਿਆਲਿਆ ਉਹਦੀ ਕੰਧ ਤੇ ਟੂ ਬਿਗਨ ਵਿਦ ਦ ਦੋਵੇਂ ਜਿਹੜੇ ਪਰਚੇ ਅਗਿਆਤ ਬੰਦੇਆਂ ਤੇ ਇਹੀ ਤਰਜ ਹੋਏ ਸਨ ਪਰ ਉਦੋਂ ਦੀ ਸਾਡੀ ਜਾਂ ਜ਼ਿਲ੍ਹਾ ਪੁਲਿਸ ਦੀਆਂ ਟੀਮਾਂ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ ਸਨ ਕਿਉਂਕਿ ਹੇਟ ਉੱਤੇ ਦੋ ਹੋ ਗਏ ਸੀ ਤਾਂ ਇਹ ਅਸੀਂ ਕਰੈਕ ਕਰਨ ਤੇ ਲੱਗੇ ਹੋਏ ਸੀ ਸੀਰੀਅਸ ਮੈਟਰ ਸੀ ਸੋ ਉਹਦੇ ਸਾਨੂੰ ਕਾਮਯਾਬੀ ਮਿਲੀ ਹੈਗੀ ਹੈ ਤੇ ਅਸੀਂ ਇਸ ਦੋਹਾਂ ਮੁਕਦਮਿਆਂ ਚ ਕੁੱਲ ਤਿੰਨ ਵਿਅਕਤੀ ਜਿਹੜੇ ਉਹ ਹੈਗੇ ਆ ਉਹ ਅਰੈਸਟ ਕਰ ਲਿਆ ਜਿਹੜੇ ਤਾਂ ਰਾਮੇ ਥਾਣੇ ਚ ਹੋਇਆ ਸੀ ਜਿੰਨੇ ਲਿਖੇ ਸੀ ਕੰਦ ਤੇ ਤੇ ਉਹ ਮਾਨਾ ਵਾਲਾ ਪਿੰਡ ਦਾ ਹੀ ਵਿਅਕਤੀ ਜੀ ਆਪਣਾ ਜਿਹੜਾ ਹੈਗਾ ਨਿਕਲੇ ਨਿਕਲਿਆ ਹੈਗਾ ਤੇ ਜਿਹੜੇ ਤੇ ਜਿਨ੍ਹਾਂ ਨੇ ਲਿਖੀ ਸੀ ਕੇਵੀ ਦੀ ਕੰਧ ਤੇ ਕੇਵੀ ਸਕੂਲ ਨਹੀਂ ਵਾਲਾ ਥਾਣਾ ਜਿਹੜੇ ਜੋ ਪੈਂਦਾ ਹੈਗਾ ਉਹ ਦੋ ਜਣੇ ਸੀ ਹੈਗੇ ਫਿਰੋਜ਼ਪੁਰ ਦੇ ਜਿਹੜੇ ਫਿਰੋਜ਼ਪੁਰ ਵਾਲੇ ਸਨ ਨਵਜੋਤ ਤੇ ਉਹਦਾ ਜਿਹੜਾ ਸਾਥੀ ਹੈਗਾ ਇਹ ਇੱਕ ਕੋਈ ਬਾਹਰ ਬੰਦਾ ਬੈਠਾ ਹੈਗਾ ਉਸ ਨੂੰ ਵੀ ਅਸੀਂ ਨੋਮੀਨੇਟ ਕਰ ਲਿਆ ਹੈਗਾ ਉਹਦੇ ਨਾਲ ਟੱਚ ਚ ਸਨ ਉਹ ਉਹਨਾਂ ਉਹਦੇ ਡੋਨਲਡ ਟੱਚਸਨ ਉਹਨਾਂ ਨੇ ਹੀ ਜਣਕੀ ਹੈਂਡਲਰ ਜਿਹਨੂੰ ਆਪਾਂ ਕਹਿੰਨੇ ਕਿ ਉਹਦਾ ਹੈਂਡਲਰ ਹੈਗਾ ਸੀ ਇਹਨਾਂ ਦਾ ਨਵਜੂਤ ਐਂਡ ਦੂਸਰਾ ਜਿਹੜਾ ਹੈਗਾ ਆਪਣਾ ਰਾਜਪੂਰੀ ਦਾ ਤਾਂ ਉਹਨੇ ਹੀ ਜੀ ਇੰਟੈਲੀਜੈਂਸ ਨਾਮ ਜਿੱਦਾਂ ਦਾ ਸਿਆਪਾ ਉਹ ਦੂਧੀਆਂ ਜ਼ਿਲ੍ਹਾ ਪੁਲਿਸ ਅਕਾਊਂਟਿੰਟ ਇੰਟੈਲੀਜੈਂਸ ਨਾਲ ਨਾਲ ਲੱਗੀ ਹੈਗੀ ਆ ਤਾਂ ਉਹ ਜਿਹੜਾ ਇਹਨਾਂ ਨੇ ਇਹਨਾਂ ਦੀ ਮਦਦ ਨਾਲ ਕਿਉਂਕਿ ਇੰਟੈਲੀਜੈਂਸ ਹੁੰਦੀ ਆ ਹਰ ਤਰ੍ਹਾਂ ਦੀ ਟੈਕਨੀਕਲ ਵੀ ਹੁੰਦੀ ਆ ਉਹ ਹੁੰਦੀ ਆ ਤਾਂ ਉਹ ਜਿਹੜਾ ਬੰਦਾ ਫੜਿਆ ਰਾਮੇ ਵਾਲੇ ਚ ਉਹ ਜਿਹੜਾ ਆਪਣੇ ਨਈਂ ਵਾਲੇ ਥਾਣੇ ਦੇ ਅਕਿਊਜ਼ਡ ਹੈਗੇ ਆ ਇਹ ਉਹ ਜਿਹੜੇ ਨਵਜੋਤ ਉਰੀ ਹੈਗੇ ਆ ਉਹ ਉਹਨਾਂ ਦੇ ਉਹਨਾਂ ਨੇ ਉਸ ਨਾਲ ਸੰਪਰਕ ਕੀਤਾ ਉਦੋਂ ਇਹਨਾਂ ਦੀ ਚੇਨ ਬਣੀ ਹੈਗੀ ਆ ਤਾਂ ਉਹ ਫਿਰ ਉਹਨੇ ਨਵਜੋਤ ਹੋਰਾਂ ਦੇ ਕਹਿਣ ਤੇ ਇਹ ਕੰਮ ਵੀ ਕੀਤਾ ਤੇ ਉਹ ਪ੍ਰੀਤ ਜਿਹੜਾ ਆਪਣਾ ਦੂਸਰਾ ਬੰਦਾ ਹੈਗਾ ਜਿਹੜਾ ਬਾਹਰ ਬੈਠਾ ਹੈਗਾ ਉਹਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਈ ਹੈਗੀ ਹੁਣ ਅਹੀ ਇਹਨਾਂ ਦਾ ਰਿਮਾਂਡ ਲੈ ਰਹੇ ਆ ਜੀ ਜਿਹੜੇ ਤੇ ਹੈਗੇ ਆ ਨਈਆਂ ਵਾਲੇ ਥਾਣੇ ਦੇ ਉਹਨਾਂ ਦਾ ਤਾਂ ਅਹੀ ਰਿਮਾਂਡ ਲੈ ਲਿਆ ਹੈਗਾ ਉਹਨਾਂ ਦੀ ਫਰਦਰ ਪੁਛਗਿਸਚ ਚੱਲ ਰਹੀ ਹੈਗੀ ਆ ਹੋਰ ਵੀ ਪਤਾ ਲੱਗੂਗਾ ਕਿ ਜੇ ਇਹਨਾਂ ਨੇ ਕਿਤੇ ਹੋਰ ਵੀ ਇਦਾਂ ਦੀ ਕੋਈ ਪਲੈਨਿੰਗ ਤੇ ਨਹੀਂ ਕਰ ਰਹੀ ਸੀ ਜਾਂ ਕਿਤੇ ਹੋਰ ਕੀਤਾ ਹੋਵੇ ਸਾਡੇ ਨੋਟਿਸ 'ਚ ਨਾ ਹੋਵੇ ਤਾਂ ਬਾਕੀ ਸਾਰੇ ਇਹ ਕਿਦਾਂ ਮੋਡਿਊਲ ઓਪਰੇਟ ਹੋਇਆ ਕੋਈ ਹੋਰ ਤਰੀਕਾ ਨਹੀਂ ਪਾਟ ਹੈਗਾ ਸੋ ਇਹ ਉਹਨੇ ਰਿਮਾਂਡ ਲੈ ਕੇ ਬਾਕੀ ਚੀਜ਼ਾਂ ਆਪਾਂ ਪਤਾ ਕਰਾਂਗੇ ਜਿਸ ਤਰ੍ਹਾਂ ਰਹਿਣ ਵਾਲੇ ਆ ਜੀ ਜੀ ਇਹਨਾਂ ਨੂੰ ਇਸ ਆਇਡੈਂਟੀਫਾਈ ਕੀਤੀ ਗਈ ਇਸ ਜਗ੍ਹਾ ਵੀ ਤੁਸੀਂ ਇਸੀ ਲਿਖਣੀ ਹੈ ਇਹ ਪਿੱਸਾ ਜਦ ਜੋ ਹੁੰਦਾ ਹੀ ਸਾਡੀ ਮੋਢਲੀ ਪੁੱਛ ਕੇ ਇਸ ਚ ਹੀ ਇਹਨਾਂ ਤੋਂ ਪੁੱਛਿਆ ਹੈਗਾ ਤਾਂ ਜੋ ਇਹਨਾਂ ਨੇ ਦੱਸਿਆ ਹੈਗਾ ਇਹਨਾਂ ਨੂੰ ਜਿਹੜਾ ਬੰਦਾ ਹੈਗਾ ਹੈਂਡਲਰ ਹੈਗਾ ਇਹਨੇ ਹੀ ਦੱਸਿਆ ਸੀ ਕਿ ਇਸ ਜਗ੍ਹਾ ਤੇ ਜਾ ਕੇ ਤੁਸੀਂ ਇਹ ਇਹ ਲਿਖਣ ਦੀ ਜਗ੍ਹਾ ਉਹਨਾਂ ਨੇ ਦੱਸੀ ਸੀ ਫਿਰ ਇਹਨਾਂ ਨੇ ਰੈਕੀ ਵਗੈਰਾ ਕੀਤੀ ਤੇ ਫਿਰ ਇਹਨਾਂ ਨੇ ਲਿਖਿਆ ਇਹਨਾਂ ਨੇ ਐਗਜ਼ੀਕਿਊਟ ਇਹਨਾਂ ਨੇ ਕੀਤਾ ਹੈਂਡਲਰ ਬਾਹਰ ਬੈਠਾ ਹੈ ਜੀ ਕੈਨੇਡਾ ਬੈਠਾ ਹੈਗਾ ਨਹੀਂ ਹਜੇ ਤਾਂ ਦੇਖੋ ਉਹਦਾ ਨਾਮ ਹੀ ਪਤਾ ਲੱਗਾ ਹੁਣ ਉਹਦੀ ਕੋਕ ਕਰਾਂਗੇ ਕਿ ਕੀ ਉਹਦਾ ਪੂਰਾ ਪਿਛੋਕੜ ਵੀ ਪਤਾ ਕਰਾਂਗੇ ਦੀ ਬੈਕਗ੍ਰਾਉਂਡ ਵੀ ਪਤਾ ਕਰਾਂਗੇ ਇਹਦੇ ਦੇ ਚ ਕੀ ਕ੍ਰਿਮੀਨਲ ਵੀ ਅਜੇ ਵੀ ਸਾਰੀ ਉਹ ਹੁਣ ਪਤਾ ਆਪਾਂ ਨੂੰ ਲੱਗੇਗਾ ਸਰ ਸਰ ਪ੍ਰੈਜ਼ਰ ਜਿੱਦਾਂ ਕਿਨੇ ਪੈਸੇ ਕਿੰਨੇ ਬੱਦੂ ਪੈਸੇ ਦੇਖੋ ਜੀ ਹੁਣ ਤੱਕ ਜਿੰਨਾ ਇੱਕ ਜਿੱਦਾਂ ਆਪਾਂ ਬਾਹਰੋਂ ਮੰਗਾਉਨੇ ਆ ਜਿੱਦਾਂ ਇੱਕ ਹੁੰਦੀ ਨਹੀਂ ਇੱਕ ਮਨੀ ਟ੍ਰਾਂਸਫਰ ਵਾਲੇ ਇਹਦੇ ਚ ਕਿਹ ਏਜੰਸੀ ਹੈਗੀ ਆ ਉਹਦੇ ਨਾਲ ਹੀ ਵੀ ਪੈਸੇ ਆਏ ਆ ਕੁਝ 31000 ਰੁਪਿਆ 31000 ਰੁਪਿਆ ਕੁਝ ਇਹਦੇ ਬੈਂਕ ਦੇ ਅਕਾਊਂਟਸ 'ਚ ਵੀ ਆਇਆ ਹੈਗਾ ਸੋ ਉਹ ਇੰਨਾ ਕ ਹਜੇ ਮੁੱਢਲਾ ਸਾਨੂੰ ਪਤਾ ਲੱਗਾ ਰੌਂਡ ਲੱਖ ਦੇ ਨੇੜੇ ਪੈਸਾ ਤੇ ਹੈਗਾ ਜਿਹੜਾ ਅਸੀਂ ਟਰੈਕਿੰਗ ਤੇ ਲੱਖ ਪਲੱਸ ਹੀ ਹੈ ਬਾਕੀ ਨੂੰ ਅਸੀਂ ਹੋਰ ਹਜੇ ਜਣਕੀ ਏਜੰਸੀਆਂ ਤੋਂ ਸਾਰਾ ਪਤਾ ਕਰਨ ਦਾ ਕਿ ਹੋਰ ਵੀ ਨਾ ਆਇਆ ਹੋਵੇ ਪੈਸਾ ਅਲੱਗ-ਅਲੱਗ ਕਰਕੇ ਅਲੱਗ-ਅਲੱਗ ਕਿਸ਼ਤਾਂ 'ਚ ਦੀ 5 ਕਦੀ 10 ਕਰਕੇ ਉਹਨੇ ਇੰਨੇ ਸਾਰੇ ਪੈਸੇ ਹਾਂਜੀ ਇਹਦੇ ਤੇ ਹਫ਼ਤੇ ਜਿੱਤੇ ਪੈਸੇ ਇਹ ਜਿਹੜੇ ਜੋਤੀ ਹੋਰਾਂ ਦੇ ਖਾਤੇ ਚ ਆਏ ਸੀ ਇਹ ਇੰਨੇ ਗਾਂ ਫਿਰ ਜਿਹੜਾ ਹੈਗਾ ਆਪਣਾ ਬੰਦਾ ਜਿਹੜਾ ਰਾਮੇ ਵਾਲਾ ਇਹਨੂੰ ਇੰਨੇ ਗਾਂ ਦਿੱਤੇ ਸੀ ਜਦੋਂ UPI ਦਾ ਇਦਾਂ ਟਿਕਣਾ ਦੇਖੋ ਸਰ ਜਿਵੇਂ ਦੋਨੇ ਪਿੰਡ ਦੇ ਰਹਿਣ ਵਾਲੇ ਆਸ ਵਿੱਚ ਕੋਈ ਰਿਸ਼ਤੇਦਾਰੀ ਹੈ ਜਾਂ ਨਹੀਂ ਨਹੀਂ ਪਿੰਡ ਦੇ ਪਿੰਡ ਦੇ ਰਹਿਣ ਪਿੰਡ ਦੇ ਰਹਿਣ ਵਾਲੇ ਇੱਕ ਦੂਜੇ ਨੂੰ ਵੈਸੇ ਹੀ ਜਾਣਦੇ ਨੇ ਤਾਂ ਸੰਪਰਕ ਚ ਕਿਵੇਂ ਆਏ ਜਿੱਦਣ ਕੌਣ ਜਿਹੜੇ ਦੇ ਪਿੰਡ ਦੇ ਰਹਿਣ ਵਾਲੇ ਆ ਤੇ ਪਿੰਡ ਚ ਇੱਕ ਦੂਜੇ ਨੂੰ ਜਾਣਦੇ ਹੈਗੇ ਜਿਹੜੇ ਦੂਸਰੇ ਹੈਗੇ ਉਹ ਜਿਹੜਾ ਬੰਦਾ ਬਾਹਰ ਬੈਠਾ ਉਹਦੇ ਨਾਲ ਜਿਹੜਾ ਸੋਸ਼ਲ ਮੀਡੀਆ ਪਲੈਟਫਾਰਮ ਫੇਸਬੁੱਕ ਹੈਗਾ ਉਹਦੇ ਨਾਲ ਹੀ ਸੰਪਰਕ ਚ ਆਏ ਇਹ ਜਿਹੜਾ ਫਾਰਮ ਵੀ ਤੁਸੀਂ ਗੱਲ ਕਰ ਰਹੇ ਬੰਦਾ ਪੰਜਾਬ ਦਾ ਕਿੱਥੋਂ ਦਾ ਹੈ ਮੈਂ ਮਾਰਾ ਦਾ ਕੌਣ ਹੈ ਜੀ ਜਰੂਰੀ ਨਾਮ ਤੇ ਉਹ ਜੀ ਇਹਦਾ ਨਾਮ ਹੈਗਾ ਆਪਣਾ ਪ੍ਰੀਤ ਚਾਲ ਹੈਗਾ ਬੰਦੇ ਦਾ ਬਾਕੀ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੀ ਹੋਰ ਡਿਟੇਲ ਐਗਜੈਕਟ ਕੀ ਹੈਗੀ ਹੈ ਪੂਰਾ ਇਹਦਾ ਪਿਛੋਕੜ ਹੁਣ ਅਸੀਂ ਪਤਾ ਕਰਾਂਗੇ ਇਹ ਹੈ ਆਪਣੇ ਇਧਰ ਫ੍ਰੀਕੋਟ ਵਾਲੇ ਇਲਾਕੇ ਦਾ ਜੰਮਾ ਹੈ। ਇਹ ਤਿੰਨੋ ਨੌਜਵਾਨ ਯੰਪਰ ਹੈ। ਇਹਨਾਂ ਦੀ ਕੋਈ ਬੈਕਗ੍ਰਾਉਂਡ ਨਹੀਂ ਹੈ ਜੀ। ਇਹਦੇ ਚ ਇੱਕ ਜਿਹੜਾ ਨਵਜੋਜ ਜੋਤਾ ਹੈਗਾ ਇਹਦੇ ਤੇ ਕ੍ਰਿਮੀਨਲ ਬੈਕਗ੍ਰਾਉਂਡ ਨੂੰ ਕਹਿ ਸਕਦੇ ਆ ਕਿਉਂਕਿ ਇਹਦੇ ਤੇ ਇੱਕ ਪਰਚਾ ਜ਼ਰੂਰ ਹੈਗਾ ਆਪਣੇ ਫਰੋਜ਼ਪੁਰ ਦੇ ਫਰੋਜ਼ਪੁਰ ਚੀ ਚੋਰੀ ਦਾ ਪਰਚਾ ਹੈਗਾ। ਬਾਕੀ ਜਿਹੜਾ ਦੂਸਰਾ ਇਹਦੇ ਨਾਲ ਦਾ ਹੈਗਾ ਸੀ ਰਾਜਪਰੀ ਤੋਂ ਉਹਦੇ ਤੇ ਕੋਈ ਐਫ ਆਈ ਆਰ ਦਰਜ ਅਜੇ ਤੱਕ ਜਿੱਨਾ ਨਹੀਂ ਪਤਾ ਕੀਤਾ ਨਹੀਂ ਪਾਈ ਗਈ। ਇਹ ਮੁੱਢਲੀ ਜਾਣਕਾਰੀ ਜੀ ਹਜੇ ਤਾਂ ਹੀ ਸਿਰਫ ਨਵਜੋਜ ਜੋਤੇ ਤੇ ਪੁਰਾਣਾ ਇੱਕ ਪਰਚਾ ਪਾਣਾ। ਸਰ ਇਹ ਬੇਸਿਕ ਕੰਮ ਕੀ ਕਰਦੇ ਆ? ਇਹ ਦਿਹਾੜੀ ਜਿਹੜੇ ਕੋਰਪੋਰੇਟ ਪਹੁੰਚਾ ਉਹਨਾਂ ਨਾਲ ਵੀ ਜੀਤਿਆ ਕਿ ਇਹ ਇਹ ਮੇ ਜਿੱਦਾਂ ਕਹਿ ਨਹੀਂ ਹੁਣ ਇਹਨਾਂ ਨੇ ਅਹੀਂ ਡਿਮਾਂਡ ਲੈ ਲਿਆ ਹੈਗਾ ਇਨੀਸ਼ੀਅਲੀ ਜਿਹੜਾ ਇੱਕ ਸਟੈਪ ਜਿਥੋਂ ਜਿਹਦੇ ਨਾਲ ਅਹੀਂ ਇਹ ਸੰਪਰਕ ਚ ਆਏ ਜਿਹਦੇ ਨਾਲ ਆਏ ਹੈ ਹੁਣ ਇਹਦੇ ਹੂਰ ਇਹਨਾਂ ਕੋ ਕੋ ਕਰਾਂਗੇ ਪਤਾ ਤੇ ਲੱਗੂਗਾ ਕੋਈ ਨਾ ਕੋਈ ਜੋ ਵੀ ਆਇਆ ਲਿੰਕ ਫਰੁੱਦਾ ਦੀ ਅੱਗੇ ਕਾਰਵਾਈ ਕਰਾਂਗੇ ਸਾਨੂੰ ਪਤਾ ਜੀ ਜਿਹੜਾ ਹੈ ਉਹ ਸੋ ਲਾਈਨ ਕੀ ਹੈ ਜੀ ਐਕਚੁਅਲ ਵੀਡੀਓ ਉਸਨੇ ਪਾਈ ਤੇ ਕਿਹੜਾ ਪੰਨੂ ਨੇ ਬੇਸ ਤੇ ਆ ਆਪ ਜੀ ਵੀਡੀਓ ਤੇ ਜਿਹੜੀ ਉਹ ਪੰਨੂ ਨੇ ਪਾਈ ਹੈਗੀ ਹੈ ਹੁਣ ਉਹਦੇ ਉਹ ਕੀ ਕਿਦਾਂ ਲਿੰਕ ਚ ਆਇਆ ਕਿ ਕਿਦਾਂ ਸਟੈਬਲਿਸ਼ ਆਇਆ ਤੇ ਉਹ ਜਾਨੀ ਕਿ ਤਫਤੀਸ਼ ਦਾ ਵਿਸ਼ਾ ਹੈਗਾ ਉਹ ਰੋਲ ਆਏਗਾ ਤੇ ਜਰੂਰ ਕਰਾਂਗੇ ਜੀ ਕਰਾਂਗੇ ਰਿਮਾਂਡ ਹੀ ਤਾਂ ਲੈ ਰਹੇ ਆ ਸਾਰਾ ਕੁਝ ਕਲੀਅਰ ਕਰਕੇ ਫੇਰ ਹੀ ਬੇਸਿਸ ਸੋਲਿਡ ਬੇਸਿਸ ਤੇ ਆਪ ਕਰਾਂਗੇ ਰਿਮਾਂਡ ਲੈ ਰਹੇ ਜੀ ਲੈ ਰਹੇ ਜਿਹੜੀ ਤੇ ਹੈਗੇ ਆ ਆਪਣੇ ਪਨਈਆਂ ਵਾਲੇ ਉਹਨਾਂ ਦੇ ਦੇਰੋਂ ਰਿਮਾਂਡ ਉਹ ਲੈ ਰਹੇ ਆ ਉਹਨਾਂ ਦੀ ਕਸ਼ਿਸ਼ ਚੱਲ ਰਹੀ ਹੈਗੀ ਜਿਹੜਾ RAME ਵਾਲੇ ਆ ਉਹਨਾਂ ਦਾ ਜਹਿਰਮਾਨਡ ਮੈਜਿਸਟਰ ਸਾਹਿਬ ਦੇ ਪੇਸ਼ ਕਰਕੇ ਲੈ ਲਿਆ। ਇਤਿਨ ਦਿਨਾਂ ਦਾ ਹੈਗਾ ਜੀ। ਜਿਹਨਾਂ ਸੌਣ ਦੇ ਜਿਹਨਾਂ ਕੀ ਪ੍ਰਕਾਸ਼ ਕਰਦੀ ਕਾਰਵਾਈ ਦਾ ਤਾਲਮੇ ਕਰਦੇ। ਇਹਨੂੰ ਨੋਮੀਨੇਟ ਇਹੀ ਕਰ ਦਿੱਤਾ ਹੈਗਾ ਜੀ ਤੇ ਹੁਣ ਜੋ ਵੀ ਹੈ ਬਾਕੀ ਉਸ ਤੋਂ ਬਾਅਦ ਕਿਉਂਕਿ ਬਾਹਰ ਬੈਠਾ ਹੈਗਾ। ਤੋ ਮੋਸਟਲੀ ਐਕਸਟਰਾ ਡਾਈਟੀ ਕਰਾਉਂਦੇ ਹੁੰਦੇ ਉਹ ਉਹ ਪ੍ਰੋਸੈਸ ਵੀ ਚਲਾਵਾਂਗੇ।